ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਵਾਲੇ ਪੋਰਟਲ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਫੋਲੋ ਕਰ ਦਿਆ ਕਰੋ ਤੇ ਭਰਾ ਬਣ ਕੇ ਨਾ ਫੇਸਬੁੱਕ ਦਾ ਵੀ ਕਰਿਆ ਕਰੋ ਚੈਨਲ ਫੋਲੋ। ਤੇ ਆਪਾਂ ਤਾਂ ਕਿਹਾ ਛੇ ਤੋਂ ਸੱਤ ਚੀਜ਼ਾਂ, ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਵੀਰੇ, ਤੇਰਾਂ ਫੁੱਟਾ ਟਰਾਲਾ, ਅੱਠ ਇੰਚੀ ਗਾਡਰ ਆ ਤੇ ਅੱਜ ਗੋਲ ਹਿੱਸਾ ਤੇ ਦੋ ਫੁੱਟ ਵਾੜ ਆ, ਤਿੰਨ ਫੁੱਟ ਬੈੱਡ ਆ ਤੇ ਵਧੀਆ ਟਾਇਰ ਆ ਸੱਠ ਪੈਂਹਠ ਪੈਸੇ ਤੇ ਪੂਰਾ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਤੇਰਾਂ ਫੁੱਟ ਲੰਮਾ, ਸੱਤ ਫੁੱਟ ਚੌੜਾ ਤੇ ਵੀਲ ਕਵਰ ਪਏ ਵੇ ਆ ਤੇ ਪੂਰਾ ਸੋਹਣਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ। ਰੇਟ ਹੈਗਾ ਇਹਦਾ ਦੋ ਲੱਖ, ਇਹਦਾ ਸੌਰੀ, ਇੱਕ ਲੱਖ ਸੱਠ ਹਜ਼ਾਰ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਰੇਟ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਵਧੀਆ ਟਰਾਲਾ, ਤਿੰਨ ਫੁੱਟ ਬੈੱਡ ਆ, ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ ਤੇ ਚੌਦਾਂ ਤੇਰਾਂ ਸੱਤ ਟਰਾਲਾ ਇਹ, ਇੱਕ ਲੱਖ ਸੱਠ ਹਜ਼ਾਰ ਰੁਪਈਆ ਰੇਟ ਆ, ਅੱਠ ਇੰਚੀ ਗਾਡਰ ਆ, ਪੂਰਾ ਹੈਵੀ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਦਿੰਦੇ। ਕੋਕਾ ਵੀ ਟਰਾਲਾ। ਵੀਰੇ, ਫਾਰਮ ਟਰੈਕ ਸੱਠ, ਜ਼ਿਲ੍ਹਾ ਫਰੀਦਕੋਟ, ਦੋ ਹਜ਼ਾਰ ਦਸ ਮਾਡਲ ਹੈ, ਹਰਿਆਣਾ ਨੰਬਰ ਆ, ਪੰਜਾਬ ਨੰਬਰ ਕਰਾ ਕੇ ਦੇ ਦੇਣਗੇ। ਤੇ ਮੂਹਰਲੇ ਟਾਇਰ ਨੱਬੇ ਪੈਸੇ, ਮਗਰਲੇ ਟਾਇਰ ਸੱਤਰ ਪਝੱਤਰ ਪੈਸੇ ਆ। ਸਾਰਾ ਟਰੈਕਟਰ ਨੀਰ ਆ ਜਾਂ ਹੈਵੀ ਲਿਫਟ ਹੈ ਇਹਦੀ ਤੇ ਹੈਵੀ ਲਿਫਟ ਆ ਤੇ ਦੂਜਾ ਹੈਗਾ ਇਹ ਰਿੰਬ ਸ਼ਿੰਬ ਨਵੇਂ ਪਾਏ ਵੇ ਆ ਤੇ ਬੈਕ ਪੀਟੀਓ ਘੁਮਾਉਂਦਾ ਇਹ। ਜੇ ਮਸ਼ੀਨ ਚੋਕ ਹੋ ਜੇ ਨਾ, ਬੈਕ ਘੁਮਾ ਦਿੰਦਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਦਿੰਦੇ। ਕੋਕਾ ਵੀ ਟਰੈਕਟਰ ਆ ਹੈਂ, ਫਾਰਮ ਟਰੈਕ ਸੱਠ ਤੇ ਹੁੱਕ ਪੂਰੀ ਹੈਵੀ ਲੱਗੀ ਵੀ ਆ, ਲਿਫਟ ਵੀ ਹੈਵੀ ਹੈ ਇਹਦੀ ਤੇ ਇੰਜਣ ਗੇਅਰ ਦਾ ਓਕੇ ਆ। ਸਾਰਾ ਟਰੈਕਟਰ ਨੀਰ ਆ ਜਿਹਾ ਰੰਗ ਪੇਂਟ ਦਾ ਤੇ ਹਰਿਆਣਾ ਨੰਬਰ ਆ, ਪੰਜਾਬ ਨੰਬਰ ਕਰਾ ਕੇ ਦੇ ਦੇਣਗੇ, ਜ਼ਿਲ੍ਹਾ ਫਰੀਦਕੋਟ। ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ ਰੇਟ ਮੰਗਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਪਾਵਰ ਸਟੀਅਰਨ ਆ, ਪਾਵਰ ਸਟੀਅਰਨ ਆ, ਡਬਲ ਕਲੱਚ ਆ, ਡਿਸਕ ਬ੍ਰੇਕਾਂ, ਇੰਜਣ ਗੇਅਰ ਦਾ ਓਕੇ। ਵੀਡੀਓ ਦੇ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ, ਸ਼ੇਅਰ ਕਰ ਦਿਓ। ਤਿੰਨ ਲੱਖ ਪੱਚੀ ਹਜ਼ਾਰ। ਸੋਨਾਲੀਕਾ ਸੱਤ ਸੌ ਪੰਜਾਹ, ਇੰਜਣ ਗੇਅਰ ਦਾ ਓਕੇ ਆ, ਪਾਵਰ ਸਟੇ ਬਿਨਾਂ ਪਾਵਰ ਸਟੀਅਰਨ ਤੋਂ ਆ, ਪਚਾਸੀ ਪੈਸੇ ਟਾਇਰ, ਅੱਸੀ ਪੰਜ ਪਚਾਸੀ ਤੇ ਕੋਕਾ ਵੀ ਟਰੈਕਟਰ, ਰੰਗ ਪੇਂਟ ਦਾ ਸਾਰਾ ਨੀਲ ਆ ਜਿਹਾ ਟਰੈਕਟਰ ਤੇ ਡਬਲ ਪੱਟੀ ਡੰਡਾ ਨਾਲ, ਪੰਜਾਬ ਨੰਬਰ, ਕਾਗਜ਼ ਪੱਤਰਾਂ ਦਾ ਕਲੀਅਰ ਟਰੈਕਟਰ ਤੇ ਬੈਟਰੀ ਨਵੀਂ ਰੱਖੀ ਆ ਜਮਾਂ ਬਰਾਉਣ ਦੀ, ਨੱਬੇ ਸੌ ਰਿਪੇਅਰ ਦੀ ਤੇ ਕੋਕਾ ਵੀ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ। ਮਾਲਕ ਦਾ ਨੰਬਰ ਉੱਤੇ ਚੱਲੀ ਜਾਂਦਾ, ਸਾਰੀ ਜਾਣਕਾਰੀ।
ਲਾ ਕੇ ਲੈ ਸਕਦੇ ਆ। ਤੇ ਟਰੈਕਟਰ ਬਹੁਤ ਵਧੀਆ ਤੇ ਰੇਟ ਹੈਗਾ ਦੋ ਲੱਖ ਸੱਠ ਹਜ਼ਾਰ, ਦੋ ਲੱਖ ਸੱਠ ਹਜ਼ਾਰ ਰੁਪਈਆ ਰੇਟ ਆ। ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਵੀ ਟਰੈਕਟਰ ਆ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ, ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਚੈਨਲ ਫੋਲੋ ਕਰ ਦਿਆ ਕਰੋ। ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ, ਏਰੀਆ ਜਲੰਧਰ, ਇੰਜਣ ਗੇਅਰ ਦਾ ਓਕੇ ਆ, ਡਬਲ ਕਲੱਚ, ਪਾਵਰ ਸਟੀਅਰਿੰਗ ਤੇ ਬਵੰਜਾ ਦਸ ਟਰੈਕਟਰ ਆ, ਇੰਜਣ ਗੇਅਰ ਦਾ ਓਕੇ, ਜੌਂਡੀਅਰ। ਰੇਟ ਫੋਨ ਤੇ ਕਰ ਸਕਦੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਹੁੱਕ ਪੂਰੀ ਹੈਵੀ ਲੱਗੀ ਆ, ਲਿੰਕਾਂ ਛਿੰਕਾਂ, ਇੰਜਣ ਗੇਅਰ ਦਾ ਓਕੇ ਆ। ਬੈਂਪਰ ਲੱਗਿਆ, ਵੇਟ ਲੱਗੇ ਵੇ ਆ, ਘੋੜਾ ਬੈਂਪਰ ਲੱਗਿਆ ਵਾ। ਕੋਕਾ ਵੀ ਟਰੈਕਟਰ ਆ, ਇੱਕੀ ਮਾਡਲ ਆ ਤੇ ਕਿਸੇ ਵੀਰ ਦਾ ਦੂਜਾ ਰੰਗ ਪੇਂਟ ਦਾ ਟਰੈਕਟਰ ਨੀਲਾ ਆ ਤੇ ਕਿਸੇ ਵੀਰ ਭਾਈ ਨੇ ਲੈਣਾ, ਹੀਟ ਕਾਰਡ ਲੱਗੇ ਆ, ਉੱਚੇ ਪੈਰਦਾਨ ਲੱਗੇ ਵੇ ਆ ਤੇ ਰੇਟ ਤੁਸੀਂ ਫੋਨ ਤੇ ਕਰ ਸਕਦੇ। ਬਹੁਤ ਵਧੀਆ ਟਰੈਕਟਰ ਆ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਦਿੰਦੇ। ਏਰੀਆ ਜਲੰਧਰ, ਡੈਕ ਚੈੱਕ ਲੱਗਿਆ, ਫਾਈਬਰ ਦੀ ਛਤਰੀ ਲੱਗੀ ਆ, ਹੁੱਡ ਲੱਗਿਆ ਵਾ, ਪੂਰਾ ਵਧੀਆ ਟਰੈਕਟਰ ਆ। ਸਾਰੀ ਜਾਣਕਾਰੀ ਫੋਨ ਲਾ ਕੇ ਦੇ ਸਕਦੇ ਆ। ਫੋਰਡ ਛੱਤੀ ਸੌ, ਉੱਨੀ ਸੌ ਉਨਾਨਵੇਂ ਮਾਡਲ ਆ, ਜਮਾਂ ਵਧੀਆ ਟਰੈਕਟਰ ਆ, ਨੀਰਾ ਹੀ ਟਰੈਕਟਰ ਆ। ਰੰਗ ਹੋਇਆ ਵਾ ਮਾੜਾ ਮੋਟਾ ਟਰੈਕਟਰ ਨੂੰ, ਉਹ ਟਰੈਕਟਰ ਨੀਰਾ ਜਾਂ ਕੋਈ ਹਿੱਸਾ ਨਹੀਂ ਬਦਲਿਆ, ਕੋਈ ਮੀਟਰ ਨਹੀਂ ਬਦਲਿਆ, ਕੋਈ ਬ੍ਰੇਕ ਬ੍ਰੇਕ ਸ਼ਰੇਕ ਸਭ ਕੁਝ ਵਧੀਆ ਲੱਗਦਾ ਟਰੈਕਟਰ ਦਾ। ਇੰਜਣ ਗੇਅਰ ਦਾ ਓਕੇ ਆ, ਸਟੇਰਨ ਵੀ ਨਾਲ ਦਾ, ਸੀਟ ਸੀਟ ਵੀ ਨਾਲ ਦੀ ਆ ਤੇ ਮਡਗਾਰਡ ਵੀ ਨਾਲ ਦੇ ਆ ਤੇ ਸਾਰਾ ਟਰੈਕਟਰ ਵਧੀਆ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਰੇਟ ਫੋਨ ਤੇ ਕਰ ਸਕਦੇ ਆ। ਵਧੀਆ ਟਰੈਕਟਰ ਆ ਇੰਜਣ ਗੇਅਰ ਦਾ ਤੇ ਫੋਰਡ ਇੰਜਣ ਗੇਅਰ ਦਾ ਕੋਕਾ ਪੀਸ ਆ, ਉੱਨੀ ਸੌ ਬਾਨਵੇਂ ਮਾਡਲ ਆ, ਇਕਾਨਵੇਂ ਖਣੀ ਬਾਨਵੇਂ ਇੱਥੇ ਜੇ ਆ ਤੇ ਟਰੈਕਟਰ ਬਹੁਤ ਵਧੀਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਰੇਟ ਫੋਨ ਤੇ ਕਰ ਸਕਦੇ। ਵਧੀਆ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, ਕੰਮ ਸਾਰਾ ਟਰੈਕਟਰ ਦਾ ਹੋਇਆ ਵਾ, ਮੂਹਰਲੇ ਹਿੱਸੇ ਤੋਂ ਲੈ ਕੇ ਮਗਰਲੇ ਹਿੱਸੇ ਤਾਈਂ ਤੇ ਬੈਂਪਰ ਲਾ ਕੇ ਰੱਖਿਆ ਵਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਵੀਡੀਓ ਸਾਰੀ ਵੇਖੋ। ਸੱਤ ਸੌ ਪੈਂਤੀ ਟਰੈਕਟਰ ਆ, ਉੱਨੀ ਸੌ ਸਤਾਨਵੇਂ ਮਾਡਲ ਆ, ਇੰਜਣ ਗੇਅਰ ਦਾ ਓਕੇ ਆ, ਟਾਇਰ ਹੈਗੇ ਚਾਲੀ ਪੰਤਾਲੀ ਪੈਸੇ ਤੇ ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਬੈਟਰੀ ਨਵੀਂ ਰੱਖੀ ਵੀ ਆ, ਵੇਖ ਸਕਦੇ ਤੁਸੀਂ। ਇੰਜਣ ਗੇਅਰ ਦਾ ਓਕੇ ਆ ਜਮਾਂ ਤੇ ਵਾਹ ਕੇ ਲੈ ਸਕਦੇ ਆ। ਪੂਰਾ ਸੁੱਕਾ ਰੰਬੜ ਵਾਹਣ ਪੱਟੀ ਜਾਂਦੇ ਆ ਵੀਰ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰਦੇ। ਕੰਮ ਸਾਰਾ ਟਰੈਕਟਰ ਦਾ ਹੋਇਆ ਵਾ। ਰੇਟ ਹੈਗਾ ਇੱਕ ਲੱਖ ਤੀਹ ਹਜ਼ਾਰ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਸਤਾਨਵੇਂ ਮਾਡਲ, ਇੱਕ ਲੱਖ ਤੀਹ ਹਜ਼ਾਰ ਰੁਪਈਆ ਰੇਟ ਆ। ਮੌਕੇ ਤੇ ਫੁੱਲ ਮਾਣ ਤਾਣ ਕਰ ਦੇਣਗੇ। ਕਾਗਜ਼ ਪੱਤਰ ਡਬਲ ਪੱਟੀ ਡੰਡਾ ਨਾਲ ਤੇ ਹਲ ਵੀ ਪਾਏ ਵੇ ਮਗਰ, ਪਤਾ ਨਹੀਂ ਹਲ ਦੇਣੀ ਤੇ ਪਤਾ ਨਹੀਂ, ਇੰਨਾ ਨਹੀਂ ਆਪਾਂ ਨੂੰ ਪਤਾ ਹੈ ਨਾ। ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ। ਕੋਕਾ ਵੀ ਟਰੈਕਟਰ ਆ। ਬਿਲਕੁਲ ਸਾਰੀ ਵੇਖੋ, ਸਕਿੱਪ ਨਾ ਕਰਿਓ।
ਦੋ ਹਜ਼ਾਰ ਗਿਆਰਾਂ ਮਾਡਲ ਆ, ਇੰਜਨ ਗੇਅਰ ਦਾ ਓਕੇ ਆ, ਸੋਨਾਲੀਕਾ ਪੰਜਾਹ ਦਾ ਆਰ ਐਸ। ਵਧੀਆ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਆ, ਡਬਲ ਜੈਕਟੀ ਪਾਊਡਰ ਲੱਗਿਆ, ਇੰਜਨ ਗੇਅਰ ਦਾ ਓਕੇ ਆ, ਪੈਰਦਾਨ ਵਧੀਆ ਲੱਗੇ ਵੇ ਟਰੈਕਟਰ ਨੂੰ ਉੱਚੇ ਤੇ ਪੰਜਾਬ ਨੰਬਰ, ਡਬਲ ਪੱਟੀ ਡੰਡਾ ਨਾਲ, ਕਾਗਜ਼ ਪੱਤਰਾਂ ਦਾ ਟਰੈਕਟਰ ਨੀਰਾ ਆ। ਟਾਇਰ ਵਧੀਆ ਪਏ ਟਰੈਕਟਰ ਦੇ, ਇੰਜਨ ਗੇਅਰ ਦਾ ਵੀ ਓਕੇ ਆ, ਰੰਗ ਪੇਂਟ ਦਾ ਵੀ ਟਰੈਕਟਰ ਨੀਰਾ ਆ ਤੇ ਛਤਰੀ ਛਤਰੀ ਲੱਗੀ ਵੀ ਆ, ਡੰਡਾ ਫੱਟੀ ਸਭ ਕੁਝ ਨਾਲ ਆ ਤੇ ਮਗਰਲੇ ਟਾਇਰਾਂ ਦੇ ਡਿੱਪਰਾਂ ਦੇ ਕੰਗਰੇ ਜਿਹੇ ਲੱਗੇ ਵੀ ਆ, ਜੈਕਟੀ ਪਾਊਡਰ ਲੱਗਿਆ, ਡਬਲ ਕਲੱਚ, ਡਿਸਕ ਬ੍ਰੇਕਾਂ, ਪਾਵਰ ਸਟੀਅਰਿੰਗ ਤੇ ਰੇਟ ਹੈਗਾ ਤਿੰਨ ਲੱਖ ਪੈਂਤੀ ਹਜ਼ਾਰ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਮੂਹਰਲੇ ਟਾਇਰ ਹੈਗੇ ਆ ਸੱਠ ਪੈਂਹਠ ਪੈਸੇ, ਮਗਰਲੇ ਹੈਗੇ ਸੱਤਰ ਪਝੱਤਰ ਪੈਸੇ ਤੇ ਇੰਜਣ ਗੇਅਰ ਦਾ ਓਕੇ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਸੰਪਰਕ ਕਰ ਸਕਦੇ। ਏਰੀਆ ਲੁਧਿਆਣਾ, ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਆ ਨੁਕਸ ਨਹੀਂ ਟਰੈਕਟਰ ਦੇ ਵਿੱਚ ਤੇ ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰ ਆ ਜਾਂ ਕੋਈ ਇੱਕ ਰੁਪਈਏ ਦਾ ਬੁਰਸ਼ ਨਹੀਂ ਵੱਜਿਆ ਵਾ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ। ਵਧੀਆ ਟਰੈਕਟਰ ਆ, ਦੋ ਹਜ਼ਾਰ ਇੱਕ ਮਾਡਲ, ਅੱਠ ਸੌ ਪਚਵੰਜਾ, ਇੰਜਣ ਗੇਅਰ ਦਾ ਓਕੇ ਆ ਤੇ ਵਧੀਆ ਟਰੈਕਟਰ ਪਿਆ, ਡਬਲ ਪੱਟੀ ਡੰਡਾ ਨਾਲ ਤੇ ਬ੍ਰੇਕਾਂ ਵਧੀਆ ਟਰੈਕਟਰ ਦੀਆਂ ਤੇ ਕਲੱਚ ਬ੍ਰੇਕਾਂ, ਡਬਲ ਕਲੱਚ ਤੇ ਵਧੀਆ ਟਰੈਕਟਰ ਆ, ਕੋਕਾ ਪੀਸ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰ ਆ। ਟਾਇਰ ਹੈਗੇ ਪੈਂਹਠ ਸੱਠ ਪੈਸੇ ਪੈਂਹਠ ਪੈਸੇ ਤੇ ਮੂਹਰਲੇ ਵੀ ਸੱਠ ਪੈਂਹਠ ਪੈਸੇ ਆ। ਇੰਜਣ ਗੇਅਰ ਦਾ ਓਕੇ ਆ, ਬੈਟਰੀ ਸ਼ੈਟਰੀ ਨਵੀਂ ਆ, ਸੈਲਫ ਸਟਾਰਟ ਆ, ਪਾਵਰ ਸਟੀਅਰਿੰਗ ਤੋਂ ਬਿਨਾਂ ਇਹ ਤੇ ਰੇਟ ਹੈਗਾ ਇੱਕ ਲੱਖ ਅੱਸੀ ਹਜ਼ਾਰ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਦੋ ਹਜ਼ਾਰ ਇੱਕ ਮਾਡਲ ਆ, ਇੱਕ ਲੱਖ ਅੱਸੀ ਹਜ਼ਾਰ ਰੁਪਈਆ ਰੇਟ ਆ, ਇੰਜਣ ਗੇਅਰ ਦਾ ਓਕੇ ਆ, ਵਧੀਆ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ, ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀਸ ਟਰੈਕਟਰ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਆ ਨੁਕਸ ਨਹੀਂ ਟਰੈਕਟਰ ਦੇ ਵਿੱਚ। ਲਾਈਟਾਂ ਸ਼ਾਈਟਾਂ ਵਧੀਆ ਪਾਈਆਂ ਹੋਈਆਂ, ਜਗਮਗ ਜਗਮਗ ਕਰਦਾ ਤੇ ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਵਧੀਆ ਟਰੈਕਟਰ ਆ ਤੇ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਫੋਲੋ ਕਰਿਓ, ਭਰਾ ਬਣ ਕੇ ਸ਼ੇਅਰ ਕਰ ਦਿਓ।